ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਇੱਕ ਹੋਰ ਆਸਾਨ ਜਿਹੀ ਰੈਸਪੀ ਸ਼ੇਅਰ ਕਰਾਂਗੇ। ਇਹ ਰੈਸਪੀ ਹੈਗੀ ਆ ਆਲੂ ਵਾਲੇ ਪਰਾਠੇ ਦੀ। ਤੇ ਇਹ ਜੋ ਆਲੂ ਵਾਲੇ ਆਪਾਂ ਪਰਾਠੇ ਬਣਾਵਾਂਗੇ, ਇਹ ਆਪਾਂ ਵਿੱਚ ਫਿਲ ਨਹੀਂ ਕਰਾਂਗੇ ਇੱਦਾਂ ਜਿੱਦਾਂ ਆਪਾਂ ਪੇੜਾ ਲੈ ਕੇ ਵਿੱਚ ਫਿਲ ਕਰਦੇ ਹਾਂ। ਤੇ ਇੱਕ ਆਪਾਂ ਬਣਾਉਂਦੇ ਹਾਂ ਕਿ ਆਪਾਂ ਇੱਕ ਰੋਟੀ ਵੇਲ ਕੇ ਉਹਦੇ ਉੱਤੇ ਰੱਖ ਕੇ ਸਾਰੇ ਆਲੂ ਤੇ ਫਿਰ ਆਪਾਂ ਉੱਪਰੋਂ ਦੂਸਰੀ ਰੋਟੀ ਰੱਖਦੇ ਹਾਂ। ਇਹ ਆਪਾਂ ਉਸ ਤਰ੍ਹਾਂ ਨਹੀਂ ਬਣਾਵਾਂਗੇ, ਕਿਉਂਕਿ ਮੇਰੇ ਬੇਟੇ ਦੀ ਹਮੇਸ਼ਾ ਇੱਕੋ ਸ਼ਿਕਾਇਤ ਰਹਿੰਦੀ ਆ ਤੇ ਉਹ ਕਹਿੰਦਾ ਮੰਮਾ ਇਹ ਆਲੂ ਵਾਲੀ ਰੋਟੀ ਹੈ, ਪਰਾਠਾ ਨਹੀਂ ਹੈਗਾ। ਉਹਨੇ ਪਰਾਠਾ ਹੀ ਖਾਣਾ ਹੁੰਦਾ, ਆਲੂ ਵਾਲਾ ਪਰਾਠਾ। ਤੇ ਅੱਜ ਆਪਾਂ ਨੂੰ ਦੱਸਾਂਗੇ ਕਿ ਕਿੱਦਾਂ ਆਪਾਂ ਪਰਾਠਾ ਬਣਾਵਾਂਗੇ। ਤੇ ਆਪਾਂ ਆਲੂ ਬੋਇਲ ਕਰ ਲਿਆ ਤੇ ਅੱਗੇ ਆਪਾਂ ਕਰਦੇ ਹਾਂ ਸ਼ੇਅਰ। ਲਓ ਜੀ, ਆਪਾਂ ਲੈ ਲਿਆ ਕਣਕ ਦਾ ਆਟਾ। ਦੋ ਹਿੱਸੇ ਕਣਕ ਦਾ ਆਟਾ ਲਵਾਂਗੇ ਤੇ ਇੱਕ ਹਿੱਸਾ ਆਪਾਂ ਇਹਦੇ ਵਿੱਚ ਮੱਕੀ ਦਾ ਆਟਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ, ਜਿੰਨਾ ਕੁ ਤੁਹਾਡਾ ਆਟਾ। ਜੀਰਾ ਪਾਊਡਰ ਪਾ ਲਾਂਗੇ ਥੋੜ੍ਹੀ ਜਿਹੀ। ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਆਪਾਂ ਹਰੀ ਮਿਰਚ ਵੀ ਪਾਵਾਂਗੇ, ਬਸ ਇੰਨਾ ਹੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਭੁੱਜਿਆ ਜੀਰਾ ਪਾਵਾਂਗੇ ਤੇ ਹਰੀ ਮਿਰਚ ਪਾਵਾਂਗੇ। ਮੈਂ ਜੀਰਾ ਥੋੜ੍ਹਾ ਜਿਹਾ ਭੁੰਨ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਹਰੀ ਮਿਰਚ ਤੇ ਜੀਰਾ। ਹੁਣ ਆਪਾਂ ਇਹਦੇ ਵਿੱਚ ਆਲੂ ਮੈਸ਼ ਕਰਕੇ ਪਾਵਾਂਗੇ ਜਿੰਨੀ ਆਪਾਂ ਨੂੰ ਜ਼ਰੂਰਤ ਆ। ਆਲੂ ਆਪਾਂ ਜਿੰਨੇ ਮਰਜ਼ੀ ਪਾ ਲਓ, ਕੋਈ ਚੱਕਰ ਨਹੀਂ ਹੈ, ਵੱਧ ਤੋਂ ਵੱਧ ਆਲੂ ਪਾ ਸਕਦੇ ਹਾਂ, ਉਨਾ ਹੀ ਆਪਾਂ ਨੂੰ ਇਹਦਾ ਟੇਸਟ ਵਧੇਗਾ ਜਿੰਨੇ ਆਪਾਂ ਜ਼ਿਆਦਾ ਆਲੂ ਪਾਵਾਂਗੇ। ਲਓ ਜੀ, ਆਪਾਂ ਆਲੂ ਪਾ ਲਿਆ। ਹੁਣ ਇਹਨਾਂ ਨੂੰ ਆਲੂਆਂ ਨੂੰ ਬਿਲਕੁਲ ਆਪਾਂ ਮੈਸ਼ ਕਰ ਲਾਂਗੇ ਇੱਦਾਂ ਕਰਕੇ। ਬਿਲਕੁਲ ਇਹਨਾਂ ਨੂੰ ਮੈਸ਼ ਕਰਕੇ ਪਹਿਲਾਂ ਬਿਨਾਂ ਪਾਣੀ ਤੋਂ ਆਪਾਂ ਜਿਹੜੇ ਆਲੂ ਪਾਏ ਆ ਆਟੇ ਦੇ ਵਿੱਚ ਮਿਕਸ ਕਰਾਂਗੇ ਤੇ ਨਾਲੇ ਆਪਣੇ ਜਿਹੜੇ ਆਲੂ ਆ ਬਿਲਕੁਲ ਮੈਸ਼ ਹੋ ਜਾਣਗੇ। ਵੈਸੇ ਤਾਂ ਬੋਇਲ ਆ, ਇੰਨਾ ਕੋਈ ਉਹ ਨਹੀਂ ਹੈਗਾ ਕਿ ਹਾਰਡ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਬਿਲਕੁਲ ਆਪਾਂ ਮਿਕਸ ਕਰਤੇ, ਉਸ ਤੋਂ ਬਾਅਦ ਆਪਾਂ ਪਾਣੀ ਨਾਲ ਆਟਾ ਗੁੰਨਾਂਗੇ। ਲਓ ਜੀ, ਆਟਾ ਆਪਾਂ ਗੁੰਨ ਲਿਆ। ਹੁਣ ਦਸ ਮਿੰਟ ਆਪਾਂ ਆਟੇ ਨੂੰ ਰੈਸਟ ਦੇਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਪਰਾਠੇ ਬਣਾਉਣੇ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਬਣਾਉਣੇ ਸਟਾਰਟ ਕਰਦੇ ਹਾਂ। ਆਪਾਂ ਕੋਈ ਵੀ ਸ਼ੇਪ ਦੇ ਸਕਦੇ ਹਾਂ ਪਰਾਠੇ ਨੂੰ, ਤਿੰਨ ਖੁੰਝਾ, ਚਾਰ ਖੁੰਝਾ, ਕੋਈ ਵੀ ਸ਼ੇਪ ਦੇ ਕੇ ਆਪਾਂ ਤਿਆਰ ਕਰਾਂਗੇ। ਲਓ ਜੀ, ਪਰਾਠਾ ਆਪਣਾ ਹੋ ਗਿਆ ਚਾਰ ਖੁੰਝਾ ਤਿਆਰ। ਹੁਣ ਆਪਾਂ ਇਹਨੂੰ ਤਵੇ ਤੇ ਪਾਉਂਦੇ ਹਾਂ। ਤਵਾ ਆਪਣਾ ਗਰਮ ਹੋ ਚੁੱਕਿਆ। ਆਪਾਂ ਕੁਛ ਵੀ ਲਗਾ ਸਕਦੇ ਉੱਪਰ, ਅਗਰ ਆਪਾਂ ਰਿਫਾਇੰਡ ਦੇ ਖਾਣੇ ਆ ਜਾਂ ਮੱਖਣ ਦੇ ਖਾਣੇ ਆ, ਮੱਖਣੀ ਜਿਹੜੀ ਆਪਣੀ ਹੁੰਦੀ ਆ, ਜਾਂ ਦੇਸੀ ਘਿਓ ਦੇ, ਕੋਈ ਵੀ ਆਪਾਂ ਤੇਲ ਘਿਓ ਯੂਜ਼ ਕਰ ਸਕਦੇ ਹਾਂ, ਆਪਣੀ ਇੱਛਾ, ਆਪਾਂ ਕੁਛ ਵੀ ਕਰ ਸਕਦੇ ਹਾਂ ਜੋ ਆਪਾਂ ਨੂੰ ਪਸੰਦ ਆ, ਜੋ ਆਪਾਂ ਘਰ ਵਿੱਚ ਯੂਜ਼ ਕਰਦੇ ਹਾਂ। ਲਓ ਜੀ, ਆਪਾਂ ਲਗਾਵਾਂਗੇ ਬੂਰੋ, ਮੱਖਣ ਕਹਿ ਦਿੰਦੇ ਜਿੱਦਾਂ ਆਪਣੇ ਮੱਖਣ ਹੁੰਦਾ ਵਾ, ਬਟਰ ਜਿਹਨੂੰ ਕਹਿ ਦਿੰਦੇ ਆ।
ਇਹ ਪਰਾਠੇ ਇੰਨੇ ਕੁ ਟੇਸਟੀ ਬਣਦੇ ਆ, ਇੰਨੇ ਕੁ ਸੌਫਟ ਹੁੰਦੇ ਆ, ਬਹੁਤ ਹੀ ਜ਼ਿਆਦਾ ਹੱਦ ਤੋਂ ਵੱਧ। ਜਿਹੜੇ ਆਪਾਂ ਦੂਸਰੇ ਪਰਾਠੇ ਬਣਾਉਂਦੇ ਆ ਵਿੱਚ ਫਿਲ ਕਰਕੇ, ਉਹ ਕਈ ਵਾਰ ਇੱਦਾਂ ਹੁੰਦਾ ਆਪਣਾ ਪੇੜਾ ਫਟ ਜਾਂਦਾ ਵਾ, ਹੈ ਨਾ, ਵਿੱਚੋਂ ਆਲੂ ਨਿਕਲ ਜਾਂਦੇ ਆ ਜਾਂ ਵੱਧ ਘੱਟ ਹੋ ਜਾਂਦਾ, ਇੱਕ ਸਾਈਡ 'ਤੇ ਜ਼ਿਆਦਾ ਹੋ ਗਏ, ਇੱਕ 'ਤੇ ਘੱਟ ਹੋ ਗਏ, ਪਰ ਇਹਦੇ ਵਿੱਚ ਉਹ ਕੋਈ ਝੰਜਟ ਨਹੀਂ ਹੈ। ਇਹ ਬਹੁਤ ਹੀ ਵਧੀਆ ਬਣਨੇ ਆ। ਲਓ ਜੀ, ਸੈਕਿੰਡ ਪਰਾਠਾ ਆਪਣਾ ਪਾ ਦਿੱਤਾ, ਇੱਕ ਆਪਣਾ ਬਣ ਚੁੱਕਿਆ। ਇਹ ਪਰੌਂਠੇ ਸਪੈਸ਼ਲ ਬੱਚਿਆਂ ਤੇ ਬਜ਼ੁਰਗਾਂ ਲਈ ਹੈ। ਬੱਚਿਆਂ ਨੂੰ ਵੀ ਇੱਦਾਂ ਹੋ ਜਾਂਦਾ ਕਿ ਸਾਨੂੰ ਸੌਫਟ ਸੌਫਟ ਚੀਜ਼ ਹੋਵੇ, ਅਤੇ ਆਪਣੇ ਬਜ਼ੁਰਗਾਂ ਦੇ ਜਿਨ੍ਹਾਂ ਦੇ ਦੰਦ ਵਗੈਰਾ ਨਹੀਂ ਹੈਗੇ ਜਾਂ ਪੇਨ ਵਗੈਰਾ ਕਰਦੇ, ਉਹਨਾਂ ਲਈ ਤਾਂ ਇੰਨਾ ਕਿ ਜਦੋਂ ਆਪਾਂ ਇਹਦੀ ਬਾਈਟ ਲਵਾਂਗੇ ਨਾ, ਇੱਦਾਂ ਮੂੰਹ 'ਚ ਪਾਇਆ ਘੁਲ ਜਾਂਦਾ ਪਰਾਠਾ, ਕਿਉਂਕਿ ਇਹਦੇ ਵਿੱਚ ਆਪਾਂ ਮੱਕੀ ਦਾ ਆਟਾ ਵੀ ਪਾਇਆ ਅਤੇ ਆਲੂ ਕਾਫੀ ਜ਼ਿਆਦਾ ਪਾਏ ਨੇ, ਅਤੇ ਖਾਣ ਵਿੱਚ ਇੰਨਾ ਕੁ ਟੇਸਟੀ ਹੋਊਗਾ, ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ। ਲਓ ਜੀ, ਪਰਾਠੇ ਆਪਣੇ ਹੋ ਗਿਆ ਤਿਆਰ। ਕੇਵਨ ਦੀ ਪਲੇਟ ਆਪਾਂ ਕਰ ਦਿੱਤੀ ਹੈ ਰੈਡੀ। ਦੇਖੋ ਮੱਖਣ ਉੱਪਰ ਜਾ ਰਿਹਾ, ਭੱਜਿਆ ਪਰਾਠਾ। ਲਓ ਜੀ, ਕੇਵਨ ਹੁਣ ਖਾ ਕੇ ਦੱਸੇਗਾ। ਕੇਵਨ ਦੀ ਇੱਕੋ ਹੀ ਹਮੇਸ਼ਾ ਸ਼ਿਕਾਇਤ ਰਹਿੰਦੀ ਆ, ਮੰਮਾ ਇਹ ਪਰਾਠਾ ਨਹੀਂ ਹੈ, ਇਹ ਰੋਟੀ ਆ। ਅਤੇ ਅੱਜ ਇਹਨੂੰ ਮੈਂ ਸਪੈਸ਼ਲ ਪਰਾਠੇ ਹੀ ਬਣਾ ਕੇ ਦਿੱਤੇ ਆ। ਹੂੰ ਨਮ ਨਮ ਵਧੀਆ ਬਣਿਆ। ਹੁਣ ਦੱਸੋ, ਇਹ ਪਰਾਠਾ ਹੈ ਕਿ ਰੋਟੀ?
ਪਰਾਠਾ।
ਪਰਾਠਾ, ਸੱਚੀ ਪਰਾਠਾ ਬਣਿਆ। ਤੁਸੀਂ ਵੀ ਬਣਾਓ, ਖਾਓ, ਮਜ਼ੇਦਾਰ, ਇੰਨੇ ਕੁ ਟੇਸਟੀ ਬਣਦੇ ਆ ਪਰਾਠੇ, ਸੌਫਟ ਸੌਫਟ, ਕਰੰਚੀ ਵੀ। ਅਗਰ ਆਪਾਂ ਇਹਨਾਂ ਨੂੰ ਜ਼ਿਆਦਾ ਥੋੜ੍ਹਾ ਉਹ ਕਰਾਂਗੇ, ਸੇਕ ਲਵਾਵਾਂਗੇ, ਤਾਂ ਫਿਰ ਇਹ ਕਰੰਚੀ ਵੀ ਬਣ ਜਾਂਦੇ ਆ। ਕ੍ਰਿਸਪੀ ਕ੍ਰਿਸਪੀ ਬਣਾ ਕੇ ਤੁਸੀਂ ਵੀ ਖਾਓ, ਸੌਫਟ ਰੱਖੋ, ਕ੍ਰਿਸਪੀ ਬਣਾਓ, ਉਹ ਤੁਹਾਡੀ ਮਰਜ਼ੀ ਹੈ, ਜਿੱਦਾਂ ਮਰਜ਼ੀ ਖਾਓ ਅਤੇ ਬਣਾਓ ਅਤੇ ਦੱਸਿਓ ਆਪਣੇ ਸੁਝਾਅ ਤੁਸੀਂ ਵੀ ਕਿ ਤੁਹਾਨੂੰ ਕਿੱਦਾਂ ਦੇ ਲੱਗੇ ਸਾਡੇ ਪਰਾਠੇ। ਇੱਕ ਵਾਰ ਟਰਾਈ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਦੱਸਿਆ ਕਰੋ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ ਹੈ। ਧੰਨਵਾਦ ਜੀ।